ਗੱਲ Australia study visa ਤੇ ਕਰਾਂਗੇ, ਸਪੈਸ਼ਲੀ November ਇਨਟੇਕ ਦੇ ਉੱਪਰ ਫੋਕਸ ਕਰ ਰਹੇ ਹਾਂ। ਬਹੁਤ ਸਾਰੇ ਸਟੂਡੈਂਟਸ ਦੇ ਸਵਾਲ ਨੇ, ਕਿਉਂਕਿ ਹੁਣ ਜਿਵੇਂ ਅਸੀਂ ਦੇਖ ਰਹੇ ਹਾਂ, ਸਮਾਂ ਜਿਹੜਾ ਹੈ ਬਹੁਤ ਨਜ਼ਦੀਕ ਅਸੀਂ ਪਹੁੰਚ ਰਹੇ ਹਾਂ November ਇਨਟੇਕ ਦੇ। ਕਿਹੜੀਆਂ ਗੱਲਾਂ ਦਾ ਧਿਆਨ ਇੱਥੇ ਰੱਖਣਾ ਬਹੁਤ ਜ਼ਰੂਰੀ ਹੈ, ਪ੍ਰੋਸੈਸ ਵਾਈਜ਼ ਗੱਲ ਕਰਾਂਗੇ, ਸਟੂਡੈਂਟ ਕਿਵੇਂ ਪੂਰੀ ਤਿਆਰੀ ਦੇ ਨਾਲ ਅੱਗੇ ਵਧੇ ਤਾਂ ਕਿ ਟਾਈਮਲੀ ਫਾਈਲ ਲਗਾਏ, ਟਾਈਮਲੀ ਤੁਹਾਡਾ visa ਆ ਸਕੇ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਅੱਜ ਪੂਰੀ ਇਨਫੋਰਮੇਸ਼ਨ Australia study visa ਨੂੰ ਲੈ ਕੇ, November ਇਨਟੇਕ ਨੂੰ ਲੈ ਕੇ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa expert Mrs Veena Goyal ma'am ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸੋ ਮੈਮ, ਤੁਹਾਡੇ ਕੋਲ ਵੀ ਅਸੀਂ ਗੱਲ ਕਰੀਏ ਤਾਂ ਹਮੇਸ਼ਾ ਹੀ ਤੁਸੀਂ ਹਮੇਸ਼ਾ ਹਰੇਕ ਇਨਟੇਕ ਨੂੰ ਲੈ ਕੇ ਬਹੁਤ ਚੰਗੇ ਢੰਗ ਦੇ ਨਾਲ ਸਟੂਡੈਂਟਸ ਨੂੰ ਗਾਈਡ ਕਰਦੇ ਹੋ। ਹੁਣ ਆ ਗਿਆ ਜੀ November ਇਨਟੇਕ, ਤਾਂ ਮੈਮ ਜ਼ਰੂਰ ਦੱਸੋ ਕਿ ਕਿਹੜੇ ਪ੍ਰੋਸੈਸ ਨਾਲ ਕਿਵੇਂ ਸਟੈਪ ਬਾਈ ਸਟੈਪ ਸਟੂਡੈਂਟ ਅੱਗੇ ਵਧੇ ਤਾਂ ਕਿ ਕਿਤੇ ਵੀ ਕੋਈ ਗਲਤੀ ਨਾ ਹੋਵੇ ਔਰ ਟਾਈਮਲੀ ਆਪਣੀ ਫਾਈਲ ਲਗਾਵੇ ਸਟੂਡੈਂਟ।
ਇੱਦਾਂ ਹਰਜੋਤ, November ਇਨਟੇਕ ਬਹੁਤ ਨੇੜੇ ਹੈ, ਕਿਉਂਕਿ Australia ਦੇ ਵਾਸਤੇ ਜੇ ਫਾਈਲ ਲਾਣੀ ਹੈ ਤੇ ਬੱਚੇ ਨੂੰ ਬਹੁਤ ਛੇਤੀ ਆਪਣੇ ਕੰਮ ਕਰਨੇ ਚਾਹੀਦੇ ਆ। ਤੇ ਇਹ ਹਜੇ ਕੋਈ ਵੀ ਬੱਚਾ ਜੇ ਰਹਿ ਗਿਆ Apply ਕਰਨ ਤੋਂ, ਤੇ ਇਹ ਬਿਲਕੁਲ ਸਮਝੋ ਕਿ ਜੇ ਹੁਣ ਪ੍ਰੋਗਰਾਮ ਦੇਖ ਰਹੇ ਹੋ ਤੇ ਨਾਲ ਦੀ ਨਾਲ ਸਟੂਡੈਂਟ ਨੂੰ Apply ਕਰਨਾ ਚਾਹੀਦਾ ਹੈ, ਕਿਉਂਕਿ ਦੇਖੋ, ਤੁਹਾਨੂੰ ਪਤਾ ਕਿ offer Letter ਆਏਗੀ, ਫਿਰ GTE ਹੋਏਗੀ। GTE ਦੇ ਵਾਸਤੇ documents, ਇਨਕਮ ਟੈਕਸ ਰਿਟਰਨ ਚਾਹੀਦੀ ਹੈ, ਫਾਈਨੈਂਸ਼ੀਅਲ documents ਚਾਹੀਦੇ ਆ ਬੱਚੇ ਦੇ, ਤੇ ਉਹ ਸਾਰੀ ਚੀਜ਼ਾਂ ਕਰਨ ਵਾਸਤੇ ਜਿਹੜਾ ਫਿਰ ਸਮਾਂ ਬਹੁਤ ਨਹੀਂ ਰਹਿੰਦਾ ਹੈ। ਤੇ November ਵਾਸਤੇ ਜਿਹੜਾ ਮੈਂ ਕਹਿੰਦੀ ਹਾਂ ਕਿ ਟਾਈਮ ਬਹੁਤ ਘੱਟ ਹੈ। ਬਾਈ ਚਾਂਸ November ਕਿਸੇ ਹਿਸਾਬ ਨਾਲ ਨਾ ਪੋਸੀਬਲ ਹੋਏ ਜੇ ਟਾਈਮ, ਵੈਸੇ ਤੇ ਹੁਣ ਸੈਪਟੈਂਬਰ ਚੱਲ ਰਿਹਾ, ਅਕਤੂਬਰ ਹੈ, November ਵੀ ਲਾਸਟ ਹੈ, ਤੇ ਬੜੇ ਆਰਾਮ ਨਾਲ ਨਿਕਲ ਜਾਏਗਾ। ਮੰਨ ਲਓ ਕਿਸੇ ਦਾ ਫਿਰ ਵੀ ਲੱਗਦਾ ਜੇ ਫੰਡਸ ਦੀ ਪ੍ਰੋਬਲਮ ਆ ਰਹੀ ਹੈ, ਕੋਈ ਲੋਨ ਕਰਾਉਣਾ, ਕੋਈ ਕੁਝ, ਫਿਰ ਜੈਨ ਇਨਟੇਕ ਹੈ, ਉਹਦਾ ਲੈ ਸਕਦੇ ਆ ਸਟੂਡੈਂਟ। ਹੁਣ ਜੇ ਗੱਲ ਕਰੀਏ ਕਿ ਜਿੱਦਾਂ ਤੁਸੀਂ ਪੁੱਛਿਆ ਕਿ ਕਿੱਦਾਂ ਸਟੈਪ ਬਾਈ ਸਟੈਪ ਸਟੂਡੈਂਟ ਨੂੰ ਕਰਨਾ ਚਾਹੀਦਾ, ਸਭ ਤੋਂ ਪਹਿਲੇ ਤੇ ਉਹ ਆਪਣਾ ਪ੍ਰੋਫਾਈਲ ਅਸੈਸ ਕਰਾਉਣਗੇ, ਕਿਉਂਕਿ ਬੱਚਾ ਕਈ ਵਾਰੀ ਕਹਿ ਦਿੰਦਾ ਕਿ ਮੇਰਾ ਜਿਹੜਾ, ਮੈਂ ਦੋ ਤਿੰਨ ਐਗਜ਼ਾਮਪਲ ਦਊਂਗੀ, ਕਿ ਮੇਰੇ 70% ਹੈ, ਪਰ ਜਦੋਂ ਅਸੀਂ ਦੇਖਦੇ ਹਾਂ ਤੇ ਉਹਦੇ ਹੁੰਦੇ 56%, ਕਿਉਂਕਿ ਬੈਸਟ 4 ਚ ਕੈਲਕੂਲੇਟ ਕਰਦੇ ਆ, ਉਹਦੇ ਵਿੱਚ ਜਿਹੜੇ ਐਕਸਟਰਾ ਸਬਜੈਕਟਸ ਹੈ ਜਾਂ ਐਡੀਸ਼ਨਲ ਸਬਜੈਕਟਸ ਹੈ, ਉਹ ਕਾਊਂਟ ਨਹੀਂ ਹੁੰਦਾ। ਜਿੱਦਾਂ ਫਿਜ਼ੀਕਲ ਐਜੂਕੇਸ਼ਨ ਹੋ ਗਿਆ ਜਾਂ ਲੈਂਗੁਏਜ ਕੋਈ ਹਿੰਦੀ, ਪੰਜਾਬੀ, ਸੰਸਕ੍ਰਿਤ ਕੁਝ ਵੀ ਹੋ ਗਈ, ਇਹਨਾਂ ਦੇ ਮਾਰਕਸ ਕਾਊਂਟ ਨਹੀਂ ਹੁੰਦੇ। ਹੁਣ ਇਹ ਹੋ ਗਿਆ ਤੁਹਾਡਾ ਐਡਮਿਸ਼ਨ ਵਾਸਤੇ। ਫਿਰ ਤੁਹਾਡਾ ਆਇਲਸ ਜਾਂ PTE, ਹੁਣ ਤੇ 7 ਜਿਹੜੇ ਆ ਲੈਂਗੁਏਜਸ ਐਡ ਕਰਤੀਆਂ, ਜਿਹਦੇ ਵਿੱਚ ਇੱਕ ਲੈਂਗੁਏਜ ਸਰਟ ਹੈ, ਕੈਂਬਰਿਜ ਦਾ ਹੈ, ਟੋਫਲ ਹੈ, ਇੱਦਾਂ ਕਰਕੇ ਸੱਤ ਲੈਂਗੁਏਜ ਟੈਸਟ ਹੋ ਗਏ। ਪਹਿਲੇ ਖਾਲੀ ਆਇਲਸ, ਪੀਟੀਈ, ਟੋਫਲ ਸੀਗਾ, ਤਿੰਨ ਸੀਗੇ, ਚਾਰ ਹੋਰ ਐਡ ਹੋ ਗਏ, ਜਿਹੜੇ ਕਿ ਬਹੁਤ ਸੌਖੇ ਹੈ ਪਹਿਲਾਂ ਤੋਂ ਵੀ, ਤੇ ਉਹ ਚੀਜ਼ਾਂ ਵੀ ਐਡ ਹੋ ਗਈ। ਤੇ ਉਹਨਾਂ ਦੇ ਵਾਸਤੇ ਅਸੀਂ ਉਹ ਟੈਸਟ ਵਾਸਤੇ ਕਾਫੀਆਂ ਨੂੰ ਸੀ, ਮਤਲਬ ਜਿਹੜਾ ਸਟੂਡੈਂਟ ਸਾਡੇ ਨਾਲ, ਉਹਨੂੰ ਫ੍ਰੀ ਆਫ ਕਾਸਟ ਵੀ ਅਸੀਂ ਟ੍ਰੇਨਿੰਗ ਦਿੰਦੇ ਹਾਂ। ਚਲੋ, ਉਹਦੀ ਹੁਣ ਐਡਮਿਸ਼ਨ ਦਾ ਹੋ ਗਿਆ ਕਿ ਪ੍ਰੋਫਾਈਲ ਐਲੀਜੀਬਲ ਹੈ, 6 band not less than 5.5 band ਜਾਂ 6 ਬੈਂਡ ਈਚ ਡਿਪੈਂਡ ਕਰਦਾ ਹੈ, ਜਾਂ 6.5 7 ਬੈਂਡ Nursing ਵਾਸਤੇ, ਇਦਾਂ ਅਲੱਗ-ਅਲੱਗ ਕੈਟਾਗਰੀ ਸਟੂਡੈਂਟਸ ਦੀ ਹੈ। ਹੁਣ ਉਹਦੇ ਬਾਅਦ ਜਿਹੜਾ ਅਸਲੀ ਖੇਲ ਸ਼ੁਰੂ ਹੁੰਦਾ, ਉਹ ਹੁੰਦਾ GTE ਦਾ, ਜਿਹਦੇ ਵਿੱਚ ਕਿ ਸਟੂਡੈਂਟ ਦਾ ਜਿਹੜਾ ਹੈ ਗੈਪ ਨਹੀਂ ਹੋਣਾ ਚਾਹੀਦਾ ਇੱਕ ਸਾਲ ਤੋਂ ਜ਼ਿਆਦਾ, ਤੇ 25 ਪਾਸ ਆਊਟ ਸਟੂਡੈਂਟ ਜਿਹੜਾ ਹਜੇ ਉਹ ਸਾਰੇ ਐਲੀਜੀਬਲ ਹੈ। ਹੁਣ ਉਹਨਾਂ ਦੇ ਪੇਰੈਂਟਸ ਦੀ ਜਿਹੜੀ ਇਨਕਮ ਟੈਕਸ ਰਿਟਰਨ ਹੈ, ਉਹ 12 ਤੋਂ 15 ਲੱਖ ਦੋਨਾਂ ਦੀ ਕੰਬਾਈਨਡ ਇਨਕਮ ਹੋਣੀ ਚਾਹੀਦੀ ਹੈ। ਹੁਣ ਸਮਝੋ ਪਿਛਲੇ ਸਾਲ ਦੀ 4 ਲੱਖ ਹੈ, ਇਸ ਸਾਲ ਉਹਨਾਂ ਨੇ 12 ਲੱਖ ਕਰ ਲਈ, ਤੇ ਇਹ ਵੀ ਇੱਕ ਬਹੁਤ ਬੜਾ ਕੰਸਰਨ ਹੋ ਜਾਂਦਾ, ਉਹਦੇ ਵਿੱਚ ਕਈ ਵਾਰੀ ਖਰਾਬ ਵੀ ਹੋ ਜਾਂਦਾ ਕੇਸ। ਇਹ ਚੀਜ਼ਾਂ ਦਾ ਵੀ ਸਾਨੂੰ ਧਿਆਨ ਰੱਖਣਾ ਪੈਂਦਾ ਜਦ Apply ਕਰਦੇ ਹਾਂ। ਫਿਰ ਜਿਹੜੇ ਫੰਡਸ ਹੈ, ਉਹ ਵੀ ਜਿਹੜੇ ਆ ਤੁਹਾਡੇ 3 ਮਹੀਨੇ ਪੁਰਾਣੇ ਹੋਣੇ ਚਾਹੀਦੇ ਆ। ਉਹਦੇ ਵਿੱਚ ਲੋਨ ਵੀ ਹੋ ਸਕਦਾ ਹੈ, ਸਟੂਡੈਂਟ ਦੇ ਪੇਰੈਂਟਸ ਦੇ ਵੀ ਹੋ ਸਕਦੇ ਆ, ਔਰ ਜਿਹੜਾ ਕਲੋਜ਼ ਬਲੱਡ ਰਿਲੇਟਿਵ ਹੈ, ਤਾਇਆ, ਚਾਚਾ, ਮਾਮਾ, ਦਾਦਾ, ਕੋਈ ਵੀ ਬ੍ਰਦਰ, ਸਿਸਟਰ, 30 ਤੋਂ 40% ਇੱਕ ਬੰਦੇ ਨੂੰ ਅਸੀਂ ਹੋਰ ਐਡ ਕਰ ਸਕਦੇ ਹਾਂ। ਇਹ ਸਾਰਾ ਮਿਲਾ ਕੇ ਇਹਨਾਂ ਦਾ GTE process ਹੁੰਦਾ ਹੈ। ਇਹ ਅਪਰੂਵ ਹੋ ਗਿਆ ਤੇ ਫਿਰ ਬੱਚੇ ਦੀ offer Letter ਔਰ ਫਿਰ ਫੀਸ ਜਮ੍ਹਾਂ ਕਰਨ ਵਾਸਤੇ ਕਹਿੰਦੇ ਆ, COE ਆਉਂਦੀ ਹੈ, ਫਿਰ ਫਾਈਲ ਲਾਉਂਚ ਹੁੰਦੀ। ਕਈ ਵਾਰੀ ਦੇਖਿਆ ਗਿਆ ਹੈ, ਸਟੂਡੈਂਟ ਨੇ 10th ਕੀਤੀ CBSE ਤੋਂ, ICSE ਤੋਂ, ਮਾਰਕਸ ਥੋੜੇ ਘੱਟ ਆਏ, ਪਲੱਸ 2 ਉਹਨੇ ਸਟੇਟ ਬੋਰਡਸ ਕਰ ਲਈ, ਪੰਜਾਬ board, Haryana board, Himachal board, J&K board, ਜੋ ਵੀ ਆ। ਉਹਦੇ ਵਿੱਚ universities ਨੂੰ ਇੱਕਦਮ ਉਹਨਾਂ ਦੇ ਕੰਨ ਖੜੇ ਹੋ ਜਾਂਦੇ, ਕਈ ਵਾਰੀ ਨਹੀਂ ਲੈਂਦੀਆਂ। ਕੁਝ ਯੂਨੀਵਰਸਿਟੀਆਂ ਹੁਣ ਲੈ ਰਹੀਆਂ, ਕਿਉਂਕਿ ਜੇ 10th ਵਿੱਚ ਦੇਖੋ ਤੇ ਮਾਰਕਸ ਬਹੁਤ ਘੱਟ ਹੈ ਔਰ ਇੱਕਦਮ ਪਲੱਸ 2 ਚ ਵੱਧ ਗਏ ਸਟੇਟ ਬੋਰਡ ਦੇ ਕਾਰਨ, ਤੇ ਉਹ ਵੀ ਕੰਸਰਨ ਬਣਦਾ। ਜਿਹੜੇ GTE ਚ ਕਈ ਵਾਰੀ ਬੱਚੇ ਕਹਿੰਦੇ ਨਾ ਰਹਿ ਗਿਆ, ਉਹ ਇਹ ਸਾਰੀ ਚੀਜ਼ਾਂ ਕਰਕੇ ਰਹਿੰਦਾ ਤੇ ਬਹੁਤ ਧਿਆਨ ਰੱਖਣਾ ਪੈਂਦਾ, ਕਿਉਂਕਿ ਕੰਮ ਕਰਦੇ ਮੈਨੂੰ 27 28 ਇਅਰਸ ਹੋ ਗਏ, ਹੁਣ ਤੇ ਗਿਣੇ ਵੀ ਨਹੀਂ ਜਾਂਦੇ ਸਾਲ। ਤੇ ਇੰਨਾ ਸਾਲਾਂ 'ਚ ਅਸੀਂ ਨਾ ਬੱਚੇ ਨੂੰ ਦੇਖਣ ਦੇ ਸਾਰ ਹੀ ਕਹਿ ਦਿੰਦੇ, ਇਸ ਬੱਚੇ ਦਾ visa ਹੋ ਸਕਦਾ ਕਿ ਨਹੀਂ। ਇਹ ਨਹੀਂ ਕਿ ਅਸੀਂ 100% ਜਿੱਦਾਂ ਗਰੰਟੀ ਦੇ ਦਿੰਦੇ ਹਾਂ, ਗਰੰਟੀ ਕੋਈ ਵੀ ਨਹੀਂ ਦੇ ਸਕਦਾ ਵੀਜ਼ੇ ਦੀ, ਕਿਉਂਕਿ ਸਾਡਾ ਇੱਕ ਹੁਣ November ਇਨਟੇਕ ਵਾਸਤੇ ਇਸ ਤੋਂ ਲੇਟ ਨਾ ਕਰਨ ਸਟੂਡੈਂਟਸ, ਕਿਉਂਕਿ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ 10th ਕਿਸੇ ਹੋਰ ਬੋਰਡ ਤੋਂ ਹੈ, ਪਲੱਸ 2 ਕਿਸੇ ਹੋਰ ਬੋਰਡ ਤੋਂ ਹੈ, ਤੇ ਕਈ ਵਾਰੀ ਇਹਨਾਂ ਚੀਜ਼ਾਂ 'ਚ, ਟੈਕਨੀਕਲ ਚੀਜ਼ਾਂ 'ਚ ਟਾਈਮ ਲੱਗ ਜਾਂਦਾ। ਔਰ ਉਹ ਚੀਜ਼ਾਂ ਜਿਹੜਾ ਨੈਵੀਗੇਟਰ ਦਾ ਇਹ ਸਾਡਾ ਰੋਲ ਹੈ ਕਿ ਅਸੀਂ ਕਿਸੇ ਬੱਚੇ ਨੂੰ ਵੀ ਨਿਰਾਸ਼ ਨਹੀਂ ਛੱਡਿਆ।
ਜਿਹੜੇ ਵੀ ਸਟੂਡੈਂਟ ਆਏ ਆ, ਉਹਨਾਂ ਦਾ ਅਸੀਂ ਕਿੰਨੀ ਜਗ੍ਹਾ ਤੋਂ ਬੱਚਾ ਥੱਕ ਕੇ ਆਉਂਦਾ ਕਿ ਸਾਲ ਸਾਲ ਕੇਸ ਪਿਆ, ਖਰਾਬ ਹੋ ਗਿਆ। ਤੁਹਾਨੂੰ ਪਤਾ, ਗੈਪ ਈਅਰ ਹੋਏ ਤੇ ਕੋਈ ਵੀ university ਫਿਰ ਐਕਸੈਪਟ ਨਹੀਂ ਕਰਦੀ ਇੱਕ ਸਾਲ ਤੋਂ ਬਾਅਦ।
ਹੂੰ ਹੂੰ
ਤੇ ਜੇ ਗਲਤ ਕੰਸਲਟੈਂਟ ਕੋਲ ਚਲੇ ਜਾਂਦੇ ਤੇ ਬੱਚਿਆਂ ਦੇ ਕੇਸ ਖਰਾਬ ਹੋ ਜਾਂਦੇ। ਇਸ ਕਰਕੇ ਸਟੂਡੈਂਟ ਨੂੰ ਬਹੁਤ ਕੇਅਰਫੁਲ ਰਹਿਣਾ ਪਏਗਾ ਔਰ ਟਾਈਮ ਸਿਰ ਆਪਣਾ visa ਲੌਜ ਕਰਨਾ ਪਏਗਾ।
ਜੀ ਬਿਲਕੁਲ। ਸੋ ਤੁਸੀਂ ਸਮਝ ਚੁੱਕੇ ਹੋ ਕਿ ਕਿੰਨੀ ਦੇਖੋ ਬਰੀਕੀ ਦੇ ਨਾਲ ਕੰਮ ਕਰਨਾ ਪੈਂਦਾ ਜਦੋਂ Australia study visa ਦੀ ਫਾਈਲ ਤੇ ਕੰਮ ਕਰਨਾ ਹੁੰਦਾ। ਸੋ ਸਟੂਡੈਂਟਸ ਆਪਣੇ ਵੱਲੋਂ ਅਜ਼ਿਊਮ ਕਰਕੇ ਤੁਸੀਂ ਨਾ ਅੱਗੇ ਚੱਲਿਆ ਕਰੋ। ਸੋ ਇੱਕ ਮਾਹਿਰ ਸਲਾਹ ਦਾ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਵੇਂ ਕਿ ਅਗਰ ਅਸੀਂ ਨੈਵੀਗੇਟਰਸ ਓਵਰਸੀਜ਼ ਦੀ ਗੱਲ ਕਰੀਏ ਤਾਂ ਮੈਮ ਦਾ 27 28 ਸਾਲਾਂ ਦਾ ਐਕਸਪੀਰੀਅੰਸ ਹੈ। ਢੇਰੋਂ ਹੀ ਸਟੂਡੈਂਟਸ ਦੀ ਉੱਪਰ ਉਹਨਾਂ ਨੇ ਕੰਮ ਕੀਤਾ, ਉਹਨਾਂ ਦਾ ਕਰੀਅਰ ਸੈਟਲ ਕਰਨ ਵਿੱਚ ਉਹਨਾਂ ਦੀ ਮਦਦ ਕੀਤੀ ਹੈ। ਸੋ ਤੁਸੀਂ ਵੀ ਉਹਨਾਂ ਵਿੱਚੋਂ ਇੱਕ ਹੋ ਸਕਦੇ ਹੋ, ਲੇਕਿਨ ਟਾਈਮਲੀ ਜੋ ਹੈ ਉਸਦੇ ਲਈ ਤੁਹਾਡਾ ਮੈਮ ਕੋਲ ਪਹੁੰਚਣਾ ਜਾਂ ਫਿਰ ਤੁਸੀਂ ਜਿਹੜਾ ਨੰਬਰ ਸਕਰੀਨ ਤੇ ਅਸੀਂ ਡਿਸਪਲੇ ਕੀਤਾ, ਇਸ ਉੱਪਰ ਕਾਲ ਕਰਕੇ ਵੀ ਜੋ ਹੈ ਅੱਗੋਂ ਦਾ ਪੂਰਾ ਪ੍ਰੋਸੀਜਰ ਸਮਝ ਸਕਦੇ ਹੋ। ਔਰ ਤੁਸੀਂ ਆਪਣੇ ਸਵਾਲ ਜਿਹੜੇ ਨੇ ਸਾਨੂੰ ਕਮੈਂਟ ਸੈਕਸ਼ਨ ਵਿੱਚ ਵੀ ਸਾਡੇ ਨਾਲ ਸਾਂਝੇ ਕਰ ਸਕਦੇ ਹੋ, ਤਾਂ ਕਿ ਅੱਗੋਂ ਅਸੀਂ ਉਹਨਾਂ ਹੋਰ ਟੌਪਿਕਸ ਉੱਪਰ ਵੀ ਵੀਡੀਓਜ਼ ਲੈ ਕੇ ਆਈਏ, ਹੋਰ ਸਟੂਡੈਂਟਸ ਨੂੰ ਵੀ ਅਵੇਅਰ ਜ਼ਰੂਰ ਕਰ ਸਕੀਏ। ਬਹੁਤ ਬਹੁਤ thanks ma'am ਕਿ ਤੁਸੀਂ ਬਹੁਤ ਹੀ ਖਾਸ ਗੱਲਾਂ, ਬਹੁਤ ਖਾਸ ਇਨਫੋਰਮੇਸ਼ਨ ਸਟੂਡੈਂਟਸ ਨਾਲ ਸਾਂਝੀ ਕੀਤੀ ਹੈ। ਸੋ ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.